ਇਹ ਆਪਦੀ ਮਾਂ ਦੇ ਪਰਸ ਚੋਂ ਪੈਸੇ ਕੱਢ ਕੱਢ ਕੇ ਮੈਨੂੰ ਦੇਈ ਜਾਂਦੀ। ਪਤਾ ਕਿਉਂ ਦਿੰਦੀ ਆ? ਕਹਿੰਦੀ, ਬੂਜੀ, ਮੈਂ ਤੈਨੂੰ ਪੈਸੇ ਪੂਰੇ ਕਰ ਦੇਣੇ, ਤੂੰ ਮੈਨੂੰ ਨਾ ਅਡਾਪਟ ਕਰਕੇ ਕੈਨੇਡਾ ਲੈ ਜੀ।
ਇਹ ਵਲੌਗ Mehak ਨੇ ਰਾਤ ਹੀ ਅਪਲੋਡ ਕੀਤਾ ਹੈ, ਪਰ ਉਹਨੂੰ ਕੈਨੇਡਾ ਗਈ ਨੂੰ ਕਾਫੀ ਦਿਨ ਹੋ ਚੁੱਕੇ ਨੇ। ਯਾਨੀ ਕਿ ਇਹਦਾ ਮਤਲਬ ਇਹ ਹੋਇਆ ਕਿ ਉਹਨੇ ਪਹਿਲਾਂ ਦੀਆਂ ਇੱਥੋਂ ਵੀਡੀਓ ਬਣਾ ਕੇ ਆਪਣੀਆਂ ਅਪਲੋਡ ਕੀਤੀਆਂ ਹੋਈਆਂ ਨੇ, ਜਿਵੇਂ ਕਿ ਸੇਵ ਕੀਤੀਆਂ ਹੋਈਆਂ ਨੇ। ਹੁਣ ਉੱਥੇ ਜਾ ਕੇ ਆਪਣਾ ਕੰਮ ਕਾਰ ਕਰ ਰਹੀ ਹੈ। ਜਿਵੇਂ ਕਿ ਕੁਝ ਵੀਡੀਓ 'ਚੋਂ ਪਤਾ ਲੱਗਿਆ ਸੀ ਕਿ ਉਹ ਉੱਥੇ ਜਾ ਕੇ ਕੁਕਿੰਗ ਦਾ ਕੰਮ ਕਰ ਰਹੀ ਹੈ ਤੇ ਉੱਥੇ ਬੈਠੀ ਬੈਠੀ ਆਪਾਂ ਨੂੰ ਇਹ ਮੂਰਖ ਬਣਾਉਣ ਵਾਸਤੇ ਇੱਦਾਂ ਦੀਆਂ ਵੀਡੀਓ ਜਿਹੜੀਆਂ ਅਪਲੋਡ ਕਰਦੀ ਪਈ ਹੈ ਕਿ ਮੈਂ ਇੱਥੇ ਰਹਿ ਰਹੀ ਹਾਂ, ਬਹੁਤ ਜ਼ਿਆਦਾ ਵੀਕਨੈਸ ਭਾਬੀ ਉਹਨਾਂ ਕੋਲੇ, ਕੋਈ ਮੇਰੇ ਫਾਈਨ ਘਰ ਦੇ ਵਿੱਚੋਂ ਮੇਰੇ ਨਾਲ ਨਹੀਂ ਹੈਗਾ। ਸੋ ਇਹ ਦਿਖਾਉਣ ਵਾਸਤੇ ਹੁਣ ਇਹ ਕੈਨੇਡਾ ਪਹੁੰਚੀ ਨੂੰ ਕਾਫੀ ਟਾਈਮ ਹੋ ਗਿਆ, ਮੈਨੂੰ ਲੱਗਦਾ ਦਸ ਤੋਂ ਪੰਦਰਾਂ ਦਿਨ ਹੋ ਚੁੱਕੇ ਨੇ। ਫਿਰ ਵੀ ਇਹਨੇ ਰਾਤ ਜਿਹੜਾ ਵਲੋਗ ਜਿਹੜਾ ਵਲੋਗ ਅਪਲੋਡ ਕੀਤਾ ਹੈਗਾ, ਉਹ ਇੱਥੋਂ ਦਾ ਹੀ ਅਪਲੋਡ ਕੀਤਾ ਹੈਗਾ। ਇੱਦਾਂ ਦੀਆਂ ਨਾ ਜਾਣੇ ਕਿੰਨੀਆਂ ਕੁ ਵੀਡੀਓ ਹੋਣਗੀਆਂ ਜਿਹੜੀਆਂ ਇਹਨੇ ਬਣਾ ਕੇ ਰੱਖੀਆਂ ਹੋਣਗੀਆਂ, ਹੁਣ ਉੱਥੇ ਬੈਠੀ ਇਹਨਾਂ ਨੂੰ ਅਪਲੋਡ ਕਰੂਗੀ, ਕਿਉਂਕਿ ਫੇਰ ਹੀ ਵਿਊ ਆਉਣਗੇ। ਜੇ ਉੱਥੋਂ ਦੀਆਂ ਵੀਡੀਓ ਅਪਲੋਡ ਚੰਗੀ ਲਾਈਫ ਦਿਖਾਊਗੀ, ਹੋ ਸਕਦਾ ਇਹਨੂੰ ਵਿਊਜ਼ ਨਾ ਆਉਣ, ਪਰ ਉੱਥੇ ਇਸ ਤਰ੍ਹਾਂ ਦੀਆਂ ਇੱਧਰ ਦੀਆਂ ਵੀਡੀਓ ਪਾਊਗੀ ਅਤੇ ਲੋਕਾਂ ਤੋਂ ਸਹਾਨੁਭੂਤੀ ਮਿਲੂਗੀ, ਤਾਂ ਹੀ ਤਾਂ ਇਹਦੇ ਵਿਊਜ਼ ਆਉਣਗੇ। ਬਟ ਚੈਨਲ ਬਹੁਤ ਜ਼ਿਆਦਾ ਹੁਣ ਫਿਰ ਡਾਊਨ ਹੋ ਗਿਆ, ਕਿਉਂਕਿ ਸਭ ਨੂੰ ਪਤਾ ਚੱਲ ਗਿਆ ਕਿ ਇਹ ਇੱਕ ਫਰੇਬ ਸੀਗਾ ਜਿਹੜਾ ਕਿ ਲੋਕਾਂ ਨੂੰ ਮੂਰਖ ਬਣਾਉਣ ਵਾਸਤੇ ਬਹੁਤ ਵਧੀਆ ਇਹਨਾਂ ਨੇ ਚਾਲ ਚੱਲੀ ਸੀ, ਕਿਉਂਕਿ ਉਹਨਾਂ ਦੀਆਂ ਪੰਜਾਬੀ ਚੈਨਲ ਵਲੋਗਰ ਵਾਲਿਆਂ ਦੀਆਂ ਵੀ ਕਾਫੀ ਵਧੀਆ ਵੀਡੀਓਜ਼ ਆ ਰਹੀਆਂ ਨੇ।